ਜਿੱਦਾਂ ਮੈਂ ਪਹਿਲਾਂ ਲੈ ਕੇ ਆਉਂਦੀ ਹੁੰਦੀ ਹਾਂ ਨਾਈਟ ਨੂੰ ਮਸਾਜ, ਤੇ ਤੁਹਾਡੀ ਫੇਸ ਨੂੰ ਇੱਕਦਮ ਜਿਹੜਾ ਹੈ, ਜਿਨ੍ਹਾਂ ਦੇ ਝੁਰੜੀਆਂ ਪੈ ਗਈਆਂ ਨੇ, ਰਿੰਕਲ ਦੀ ਪ੍ਰੋਬਲਮ ਹੈਗੀ ਹੈ, ਸਕਿਨ ਲੂਜ਼ ਹੋ ਚੱਲੀ ਹੈ, ਢਿੱਲਾਪਨ ਪੈ ਗਿਆ, ਸਕਿਨ ਤੇ ਚਮਕ ਨਹੀਂ ਹੈਗੀ, ਸਕਿਨ ਤੇ ਕਾਲਾਪਨ ਹੈ ਜਾਂ ਸਕਿਨ ਤੁਹਾਡੀ ਬੇਜਾਨ ਹੋ ਚੁੱਕੀ ਹੈ, ਠੀਕ ਹੈ, ਉਮਰ ਤੁਹਾਡੀ ਬਿਲਕੁਲ ਹੈ ਨਹੀਂ ਤੇ ਸਕਿਨ ਤੁਹਾਡੀ ਹੋਈ ਪਈ ਹੈ ਸੱਠ ਸਾਲ ਦੇ ਇਨਸਾਨ ਜਿੰਨੀ, ਠੀਕ ਹੈ। ਮੇਰੀ ਏਜ ਹੈਗੀ ਇਕਤਾਲੀ ਸਾਲ, ਤੁਸੀਂ ਦੇਖ ਸਕਦੇ ਹੋ ਰਿੰਕਲ ਫ੍ਰੀ ਮੇਰੀ ਸਕਿਨ ਹੈ। ਇਕਤਾਲੀ ਸਾਲ ਦੀ ਏਜ ਵਿੱਚ ਨਾ ਮੇਰੇ ਕੋਈ ਝੁਰੜੀ ਹੈ, ਨਾ ਮੇਰੇ ਕੋਈ ਛਾਈ ਹੈ, ਨਾ ਮੇਰੇ ਕੋਈ ਪਿਗਮੈਂਟੇਸ਼ਨ ਹੈ। ਕਿਉਂ? ਕਿਉਂਕਿ ਮੈਂ ਆਪਣੀ ਡੇਲੀ ਮਸਾਜ ਕਰਦੀ ਹਾਂ। ਤੇ ਮਸਾਜ ਲਈ ਅੱਜ ਮੈਂ ਤੁਹਾਨੂੰ ਬਹੁਤ ਵਧੀਆ ਆਇਲ ਦੱਸਣੀ ਹੈ। ਉਹ ਆਇਲ ਤੁਸੀਂ ਸਿਰ ਵਿੱਚ ਵੀ ਲਗਾ ਸਕਦੇ ਹੋ। ਜਿਨ੍ਹਾਂ ਦੇ ਸਿਕਰੀ ਦੀ ਪ੍ਰੋਬਲਮ ਹੈ, ਉਹ ਵੀ ਠੀਕ ਹੋ ਜਾਏਗੀ। ਜਿਨ੍ਹਾਂ ਦੇ ਵਾਲਾਂ ਵਿੱਚ ਚਮਕ ਨਹੀਂ ਹੈਗੀ, ਚਮਕ ਵੀ ਆ ਜਾਵੇਗੀ। ਆਪਣੀ ਤੁਹਾਡੀ ਬੋਡੀ ਤੇ ਜਿਹੜੀ ਪੂਰੀ ਬੋਡੀ ਨਹਾਉਣ ਤੋਂ ਬਾਅਦ ਤੁਸੀਂ ਬੋਡੀ ਤੇ ਵੀ ਲਗਾ ਸਕਦੇ ਹੋ, ਬਹੁਤ ਵਧੀਆ ਆਇਲ ਹੈ। ਤੇ ਚਲੋ ਜੀ, ਪਹਿਲਾਂ ਤਾਂ ਜਿਹੜੇ ਚੈਨਲ ਤੇ ਨਵੇਂ ਹੋਏ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਨੂੰ ਜ਼ਰੂਰ ਪ੍ਰੈਸ ਕਰਿਓ ਤੇ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਏ। ਬਹੁਤ ਸਾਰੇ ਕਮੈਂਟ ਆਏ ਹੋਏ ਨੇ, ਪੜ੍ਹ ਕੇ ਬਹੁਤ ਮਨ ਨੂੰ ਖੁਸ਼ੀ ਮਿਲਦੀ। ਕੋਈ ਯੂਕੇ ਤੋਂ ਆਇਆ, ਕੋਈ ਆਸਟ੍ਰੇਲੀਆ ਤੋਂ ਆਇਆ, ਇੰਨੇ ਵਧੀਆ ਵਧੀਆ ਕਮੈਂਟ ਆਏ ਨੇ। ਤੇ ਮੈਂ ਨਾਮ ਲਿਖੇ ਸੀ, ਅੱਜ ਮੈਂ ਨਾਮ ਤੇ ਨਹੀਂ ਲੈ ਲਈ, ਮੈਂ ਸਵੇਰ ਵਾਲੀ ਵੀਡੀਓ ਜਿਹੜੀ ਸਵੇਰੇ ਪਾਵਾਂਗੀ ਨਾ, ਉਹਦੇ ਵਿੱਚ ਤੁਹਾਡੇ ਨਾਮ ਜ਼ਰੂਰ ਬੋਲਾਂਗੀ, ਠੀਕ ਹੈ। ਤੇ ਤੁਸੀਂ ਇਹ ਵਾਲੀ ਨਾਈਟ ਮਸਾਜ ਦੇਖੋ, ਨਾਈਟ ਮਸਾਜ ਦਾ ਰਾਜ਼ ਜਿਹੜਾ ਬਹੁਤ ਵਧੀਆ ਕਿ ਭੈਣ ਨੇ ਕਮੈਂਟ ਕੀਤਾ ਦੀਦੀ ਨਾਈਟ ਦਾ ਰਾਜ਼ ਕੀ ਹੈ, ਉਹਨੂੰ ਮੈਂ ਦਿੱਤਾ ਸੀ ਜਵਾਬ ਕਿ ਜਦੋਂ ਆਪਾਂ ਦਾਨ ਕਰੀਏ ਇੱਕ ਹੱਥ ਨਾਲ, ਦੂਸਰੇ ਹੱਥ ਨੂੰ ਪਤਾ ਨਹੀਂ ਲੱਗਣਾ ਚਾਹੀਦਾ। ਇਸੇ ਤਰ੍ਹਾਂ ਹੀ ਸਾਡੀ ਸਕਿਨ ਹੁੰਦੀ ਹੈ, ਜਦੋਂ ਇਹਦੀ ਕੇਅਰ ਕਰੋ ਨਾ, ਕਿਸੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ। ਰਾਤ ਨੂੰ ਕੇਅਰ ਕਰੋ, ਸਵੇਰੇ ਜਿਹੜਾ ਤੁਹਾਡਾ ਜਾਦੂ ਵਾਂਗੂ ਚਿਹਰਾ ਜਿਹੜਾ ਖਿਲਿਆ ਰਵੇ, ਸਾਰੇ ਤੁਹਾਨੂੰ ਪੁੱਛਣ ਆ ਕੇ ਵਾਓ ਕਿੰਨਾ ਸੋਹਣਾ ਚਿਹਰਾ, ਗੋਰਾ ਚਿੱਟਾ ਸਾਫ ਸੁਥਰਾ, ਕੀ ਲਗਾਉਂਦੇ ਹੋ? ਬਿਲਕੁਲ ਨਾ ਦੱਸੋ, ਕਹੋ ਕਿ ਬਿੰਦੂ ਦਾ ਚੈਨਲ ਹੈ, ਮਤਲਬ ਕਿ sahib Khushi vlog, ਉੱਤੇ ਜਾ ਕੇ ਦੇਖ ਲਓ, ਠੀਕ ਹੈ। ਤੇ ਇਹ ਹੈਗਾ ਮੇਰਾ ਰਾਜ ਖੂਬਸੂਰਤੀ ਦਾ। ਤੇ ਲਓ ਜੀ ਸ਼ੇਅਰ ਕਰਦੇ ਹਾਂ। ਆਏ ਦੇਖੋ ਵਰਜਨ ਓਇਲੀ ਆਇਲ, ਠੀਕ ਹੈ, ਇਹ ਹੈਗੇ ਵਰਜਨ ਓਇਲੀ ਆਇਲ ਜਿਹੜਾ ਕਿ ਤੁਹਾਡੀ ਸਕਿਨ ਨੂੰ ਬ੍ਰਾਈਟ ਕਰੇਗਾ। ਵਰਜਨ ਹੈ, ਠੀਕ ਹੈ, ਸਕਿਨ ਲਈ ਹੁੰਦਾ ਹੈ, ਠੀਕ ਹੈ, ਇਹ ਬਹੁਤ ਵਧੀਆ ਹੁੰਦਾ। ਅਗਰ ਜਿਨ੍ਹਾਂ ਦੇ ਜ਼ਿਆਦੀਆਂ ਛਾਈਆਂ ਨੇ, ਤੁਸੀਂ ਕੀ ਕਰਨਾ, ਥੋੜਾ ਜਿਹਾ ਆਇਲ ਜਿਹੜਾ ਲੈ ਕੇ ਰੱਖ ਲਓ, ਉਹਦੇ ਵਿੱਚ ਤੁਸੀਂ ਮਲੇਠੀ ਦੀ ਸਟਿੱਕ ਹੁੰਦੀ ਹੈ ਨਾ, ਮਲੇਠੀ ਜਿਹੜੀ ਲੱਕੜੀ ਜਿੰਨੀ ਹੁੰਦੀ ਹੈ, ਉਹ ਸਟਿੱਕ ਨੂੰ ਭੇ ਕੇ ਰੱਖ ਦਿਓ, ਪੂਰੇ ਇੱਕ ਮਹੀਨਾ ਭੇ ਕੇ ਰੱਖ ਦਿਓ। ਫਿਰ ਤੁਸੀਂ ਉਹ ਵਾਲਾ ਆਇਲ ਹੈ ਜਿਹੜਾ ਲਗਾਉਣਾ ਸ਼ੁਰੂ ਕਰ ਦਿਓ, ਯਾਨੀ ਕਿ ਤਿੰਨ ਦਿਨਾਂ ਦੇ ਵਿੱਚ, ਤਿੰਨ ਦਿਨਾਂ ਬਾਅਦ ਤੁਸੀਂ ਤਿੰਨ ਦਿਨ ਜਦੋਂ ਤੁਸੀਂ ਰੱਖੋਗੇ ਨਾ ਆਇਲ ਦੇ ਵਿੱਚ ਡੁਬੋ ਕੇ, ਤਿੰਨ ਦਿਨਾਂ ਤੋਂ ਬਾਅਦ ਆਇਲ ਜਿਹੜਾ ਹੈ ਨਾ ਆਪਣੇ ਫੇਸ ਤੇ ਲਗਾਉਣਾ ਸ਼ੁਰੂ ਕਰ ਦਿਓ, ਫਿਰ ਦੇਖਿਓ ਕਮਾਲ, ਜਾਦੂ ਹੀ ਮੈਂ ਤੁਹਾਡਾ ਚਿਹਰਾ ਹੋ ਜਾਵੇਗਾ, ਛਾਈਆਂ ਪਤਾ ਹੀ ਨਹੀਂ ਚੱਲਣੀਆਂ, ਜਿੰਨੀਆਂ ਮਰਜ਼ੀ ਪੁਰਾਣੀਆਂ ਛਾਈਆਂ ਹੋਣ ਸਭ ਖਤਮ, ਠੀਕ ਹੈ। ਲਓ ਜੀ ਆਪਾਂ ਤੁਹਾਨੂੰ ਮਸਾਜ ਕਰਕੇ ਦਿਖਾਣੇ ਆ। ਇਹ ਆਇਲ ਇੰਨਾ ਮੈਂ ਕਹਿੰਦੀ ਬਹੁਤ ਵਧੀਆ ਆਇਲ ਹੈ। ਦੋ ਤਿੰਨ ਡ੍ਰੌਪਸ ਲਓ ਆਪਣੇ ਹੱਥ ਤੇ, ਠੀਕ ਹੈ, ਇਸ ਤਰੀਕੇ ਨਾਲ। ਇਹ ਵਰਜਨ ਹੈ, ਇਹ ਸਕਿਨ ਲਈ ਹੁੰਦਾ, ਬਹੁਤ ਵਧੀਆ ਹੁੰਦਾ, ਸਕਿਨ ਨੂੰ ਇੱਕਦਮ ਗੋਰਾ ਚਿੱਟਾ, ਇੱਕਦਮ ਸਾਫ਼, ਇੱਕਦਮ ਮੁਲਾਇਮ ਬਣਾਉਂਦਾ। ਅਗਰ ਤੁਸੀਂ ਨਾ ਫਾਊਂਡੇਸ਼ਨ ਵਗੈਰਾ ਲਗਾਉਂਦੇ ਹੋ, ਪਾਊਡਰ ਲਗਾਉਂਦੇ ਹੋ ਨਾ, ਮੇਕਅਪ ਕਰਦੇ ਹੋ ਹੈਵੀ ਹੈਵੀ, ਤੁਸੀਂ ਉਸ ਤੋਂ ਪਹਿਲਾਂ ਵੀ ਲਗਾ ਸਕਦੇ ਹੋ, ਤੁਹਾਡੀ ਸਕਿਨ ਤੇ ਇੱਕਦਮ ਚਮਕ ਆਏਗੀ, ਇੱਕਦਮ ਨਾ ਮਤਲਬ ਕਹਿੰਦੇ ਨੇ ਕਿ ਗੋਲ ਜਿਹੜਾ ਚਿਹਰਾ ਤੁਹਾਡਾ ਇੱਕਦਮ ਨਿਖਰੇਗਾ, ਠੀਕ ਹੈ, ਬਹੁਤ ਵਧੀਆ ਹੋ ਜਾਂਦਾ ਹੈ। ਇਹ ਦੇਖੋ ਇਸ ਤਰੀਕੇ ਨਾਲ ਤੁਸੀਂ ਆਪਣੇ ਫੇਸ ਤੇ ਪਹਿਲਾਂ ਤੇ ਆਇਲ ਲਗਾ ਲੈਣਾ ਚੰਗੀ ਤਰ੍ਹਾਂ, ਠੀਕ ਹੈ।
ਦੇਖੋ, ਇਸ ਤਰੀਕੇ ਨਾਲ ਲਗਾ ਲੈਣਾ। ਇਹਦੀ ਬਿਲਕੁਲ ਵੀ ਸਮੈਲ ਜਿਹੜੀ ਤੇਲ ਵਰਗੀ ਨਹੀਂ ਹੁੰਦੀ ਹੈਗੀ, ਕਿਉਂਕਿ ਇਹ ਵਰਜਨ ਹੈ, ਸਿਰਫ ਸਕਿਨ ਲਈ ਹੁੰਦਾ, ਬਹੁਤ ਵਧੀਆ ਹੁੰਦਾ ਹੈ। ਸਾਰੇ ਸਰੀਰ ਦੀ ਬੋਡੀ ਤੇ ਤੁਸੀਂ ਲਗਾ ਸਕਦੇ ਆ, ਨਹਾਉਣ ਤੋਂ ਬਾਅਦ ਤੁਸੀਂ ਆਪਣੇ ਸਰੀਰ ਤੇ ਲਗਾ ਸਕਦੇ ਹੋ, ਕੋਈ ਵੀ ਖੁਸ਼ਕੀ ਨਹੀਂ ਆਵੇਗੀ, ਸਰੀਰ ਇੱਕਦਮ ਸਾਫ਼ ਸੁਥਰਾ ਤੇ ਗੋਰਾ ਚਿੱਟਾ ਹੋਣਾ ਸ਼ੁਰੂ ਹੋ ਜਾਵੇਗਾ। ਵਰਜਨ ਓਲੀ ਆਇਲ, ਠੀਕ ਹੈ। ਤੇ ਇਸ ਤਰੀਕੇ ਨਾਲ ਤੁਸੀਂ ਇਹਦੀ ਮਸਾਜ ਆਪਣੇ ਚਿਹਰੇ ਦੀ ਕਰੋ, ਠੀਕ ਹੈ। ਜੇ ਤਾਂ ਤੁਹਾਡੀਆਂ ਅੱਖਾਂ ਧਸੀਆਂ ਹੋਈਆਂ ਨੇ, ਇਸ ਤਰੀਕੇ ਨਾਲ ਤੁਸੀਂ ਆਪਣੀਆਂ ਅੱਖਾਂ ਨੂੰ ਇਸ ਤਰੀਕੇ ਨਾਲ ਕਰਨੀ ਹੈਗੀ ਹੈ ਮਸਾਜ। ਦੇਖੋ, ਇਸ ਤਰੀਕੇ ਨਾਲ ਆਪਣੀ ਮਸਾਜ ਜ਼ਰੂਰ ਕਰਨੀ। ਮੈਂ ਡੇਲੀ ਅਪਲੋਡ ਕਰਦੀ ਹਾਂ ਮਸਾਜ ਦੀ ਵੀਡੀਓ, ਤਾਂ ਜੋ ਮੇਰੀਆਂ ਭੈਣਾਂ ਮੇਰੇ ਨਾਲ ਨਾਲ ਮਸਾਜ ਕਰਨ, ਆਪਣੀ ਸਕਿਨ ਨੂੰ ਇੱਕਦਮ ਟਾਈਟ ਬਣਾ ਕੇ ਰੱਖਣ, ਠੀਕ ਹੈ। ਮੈਨੂੰ ਹਰ ਕੋਈ ਪੁੱਛਦਾ ਰਹਿੰਦਾ ਹੈ ਕਿ ਤੁਸੀਂ ਇਕਤਾਲੀ ਸਾਲ ਤੁਹਾਡੀ ਏਜ ਹੈ, ਮੇਰੀ ਬੇਟੀ ਮੇਰੇ ਜਿੱਡੀ ਹੈ। ਮੇਰੀ ਬੇਟੀ ਤੇ ਜਦੋਂ ਮੈਂ ਬਾਜ਼ਾਰ ਜਾਂਦੇ ਹਾਂ, ਹਰ ਕੋਈ ਸਾਨੂੰ ਇਹੀ ਕਹਿੰਦਾ ਕਿ ਤੁਸੀਂ ਦੋਨੇ ਭੈਣਾਂ ਭੈਣਾਂ ਲੱਗਦੀ ਹੋ, ਮਾਵਾਂ ਧੀਆਂ ਤੇ ਬਿਲਕੁਲ ਨਹੀਂ ਲੱਗਦੀਆਂ। ਤੁਸੀਂ ਦੱਸਦੇ ਹੋ ਤਾਂ ਪਤਾ ਚੱਲਦਾ ਸਾਨੂੰ ਕਿ ਤੁਸੀਂ ਮਾਵਾਂ ਧੀਆਂ ਹੋ ਨਾ, ਤੇ ਮਾਂ ਬੇਟੀ ਜਾ ਰਹੀਆਂ, ਨਹੀਂ ਤਾਂ ਸਾਨੂੰ ਇਦਾਂ ਹੀ ਹੁੰਦਾ ਕਿ ਇਹ ਭੈਣਾਂ ਭੈਣਾਂ ਨੇ, ਠੀਕ ਹੈ। ਕਿਉਂਕਿ ਆਪਾਂ ਆਪਣੀ ਸਕਿਨ ਨੂੰ ਬਹੁਤ ਹੀ ਸੰਭਾਲ ਕੇ ਰੱਖਿਆ ਹੋਇਆ ਹੈ ਸਿਰਫ ਮਸਾਜ ਨਾਲ। ਇਹ ਨਹੀਂ ਹੈਗਾ ਕਿ ਮਹਿੰਗੇ ਮਹਿੰਗੇ ਅਸੀਂ ਪਾਰਲਰ ਜਾਂਦੇ ਹਾਂ ਜਾਂ ਮਹਿੰਗੇ ਮਹਿੰਗੇ ਟਰੀਟਮੈਂਟ ਕਰਾਉਂਦੇ ਹਾਂ। ਪਾਰਲਰ ਜਾਣਾ ਮੈਨੂੰ ਬਿਲਕੁਲ ਵੀ ਪਸੰਦ ਨਹੀਂ, ਮੈਨੂੰ ਨੈਚੁਰਲ ਖੂਬਸੂਰਤੀ ਪਸੰਦ। ਤੇ ਮੈਂ ਤੁਹਾਡੇ ਨਾਲ ਵੀ ਇਹੀ ਸ਼ੇਅਰ ਕਰਦੀ ਰਹਿੰਦੀ ਹਾਂ ਕਿ ਨੈਚੁਰਲ ਖੂਬਸੂਰਤੀ ਦੇ ਨਾਲ ਜੁੜੋ, ਨੈਚੁਰਲ ਹੀ ਆਪਣੇ ਫੇਸ ਨੂੰ ਸੋਹਣਾ ਬਣਾ ਕੇ ਰੱਖੋ। ਦੇਖੋ, ਇਸ ਤਰੀਕੇ ਨਾਲ ਉੱਪਰਲੀ ਡਾਇਰੈਕਸ਼ਨ 'ਚ ਤੁਸੀਂ ਮਸਾਜ ਕਰਨੀ ਹੈ, ਤਾਂ ਜੋ ਤੁਹਾਡੀ ਜਿਹੜੀ ਸਕਿਨ ਲੂਜ਼ ਹੋਈ ਹੈ ਨਾ, ਇਹ ਟਾਈਟ ਹੋਣੀ ਸ਼ੁਰੂ ਹੋ ਜੇ। ਆ ਦੇਖੋ, ਡੇਲੀ ਕਰਨੀ ਹੈ, ਨਹੀਂ ਹੈਗਾ ਇੱਕ ਦੋ ਦਿਨ ਕਰਕੇ ਤੇ ਮੁੜ ਕੇ ਤੁਸੀਂ ਕਮੈਂਟ ਕਰ ਦਿਓ ਦੀਦੀ ਫਰਕ ਨਹੀਂ ਪਿਆ। ਇਦਾਂ ਥੋੜ੍ਹੀ ਹੁੰਦਾ। ਇਹ ਤਾਂ ਆਪਣਾ ਜਿੰਨਾ ਚਿਰ ਜ਼ਿੰਦਗੀ ਹੈ ਆਪਣੇ ਚਿਹਰੇ ਨੂੰ ਉਹ ਕਰਦੇ ਰਹੋ, ਇੱਕ ਹੈਬਿਟ ਬਣਾ ਲਓ ਆਪਣੀ, ਠੀਕ ਹੈ। ਜਿੱਦਾਂ ਆਪਾਂ ਹਰ ਕੰਮ ਰੋਟੀ ਪਾਣੀ ਨਹੀਂ ਛੱਡਦੇ ਸਾਰੀ ਜ਼ਿੰਦਗੀ, ਇਨਸਾਨ ਬੁੱਢਾ ਵੀ ਹੋ ਜਾਂਦਾ ਤਾਂ ਵੀ ਰੋਟੀ ਪਾਣੀ ਨਹੀਂ ਛੱਡਦਾ, ਕੱਪੜਾ ਪਾਉਣਾ ਨਹੀਂ ਛੱਡਦਾ, ਪਾਣੀ ਪੀਣਾ ਨਹੀਂ ਛੱਡਦਾ, ਤੇ ਤੁਸੀਂ ਸਕਿਨ ਕੇਅਰ ਕਿਉਂ ਛੱਡਦੇ ਹੋ? ਸਕਿਨ ਦੀ ਕੇਅਰ ਵੀ ਕਰਦੇ ਰਹੋ ਤਾਂ ਜੋ ਤੁਹਾਡੀ ਸਕਿਨ ਵੀ ਹਮੇਸ਼ਾ ਖੂਬਸੂਰਤ ਤੇ ਜਵਾਨ ਬਣੀ ਰਹੇ ਲੰਬੇ ਟਾਈਮ ਤੱਕ। ਤੁਸੀਂ ਲੌਂਗ ਟਾਈਮ ਤੱਕ ਜਵਾਨ ਬਣੇ ਰਹਿਣਾ ਰਹਿਣਾ ਚਾਹੁੰਦੇ ਹੋ, ਖੂਬਸੂਰਤ ਬਣੇ ਰਹਿਣਾ ਚਾਹੁੰਦੇ ਹੋ, ਤੇ ਸਕਿਨ ਦੀ ਕੇਅਰ ਕਰੋ, ਠੀਕ ਹੈ। ਕਿਉਂਕਿ ਅੱਜ ਕੱਲ੍ਹ ਦੀਆਂ ਮੇਰੀਆਂ ਭੈਣਾਂ ਏਜ ਇੰਨੀ ਹੈ ਨਹੀਂ, ਤੀਹ 'ਚ ਪੈਰ ਰੱਖਿਆ ਨੇ, ਤੇਤੀ ਚੌਂਤੀ ਸਾਲ ਦੀ ਏਜ ਵਿੱਚ ਹੀ ਉਹਨਾਂ ਦੀ ਸਕਿਨ ਲੂਜ਼ ਹੋਣੀ ਸ਼ੁਰੂ ਹੋ ਜਾਂਦੀ ਹੈ। ਸਕਿਨ 'ਤੇ ਇੰਨਾ ਭੈੜਾ ਅਸਰ ਪੈ ਜਾਂਦਾ ਹੈ ਕਿ ਮੈਂ ਕਹਿੰਦੀ ਪੁੱਛੋ ਹੀ ਨਾ। ਇੰਨੇ ਗੰਦੀਆਂ ਗੰਦੀਆਂ ਛਾਈਆਂ, ਇੰਨੇ ਗੰਦੀ ਗੰਦੀ ਪਿਗਮੈਂਟੇਸ਼ਨ, ਕਿਉਂਕਿ ਧਿਆਨ ਨਹੀਂ ਰੱਖਦੀਆਂ, ਬਸ ਚੜੀਆਂ ਰਹਿੰਦੀਆਂ ਨੇ ਮਹਿੰਗੇ ਮਹਿੰਗੇ ਜਿਹੜੇ ਪ੍ਰੋਡਕਟ ਹੁੰਦੇ ਨੇ ਉਹਨਾਂ 'ਤੇ, ਜਾਂ ਪਾਰਲਰਾਂ 'ਚ ਜਾ ਕੇ ਪੈਸੇ ਬਰਬਾਦ ਕਰਦੀਆਂ ਰਹਿੰਦੀਆਂ ਨੇ ਤੇ ਨਾਲ ਹੀ ਆਪਣੀ ਸਕਿਨ ਨੂੰ ਬਰਬਾਦ ਕਰ ਲੈਂਦੀਆਂ ਨੇ। ਹਾਂ ਦੇਖੋ, ਜਦੋਂ ਤੁਸੀਂ ਇਹ ਆਇਲ ਦੇ ਨਾਲ ਮਸਾਜ ਕਰੋਗੇ, ਤੁਸੀਂ ਦੇਖਿਆ ਇਹਨੂੰ ਮੱਖਣ ਵਾਂਗੂ ਸਕਿਨ ਹੋ ਜਾਂਦੀ, ਜਿਵੇਂ ਮੱਖਣ ਨਹੀਂ ਹੁੰਦਾ, ਇਸ ਤਰੀਕੇ ਨਾਲ ਸਕਿਨ ਹੋਣੀ ਸ਼ੁਰੂ ਹੋ ਜਾਂਦੀ ਹੈ। ਹਾਂ, ਇੱਕ ਚਮਕ ਆਉਂਦੀ ਬਹੁਤ ਵਧੀਆ, ਬਹੁਤ ਹੀ ਪਿਆਰੀ ਚਮਕ ਆਉਣੀ ਸ਼ੁਰੂ ਹੋ ਜਾਂਦੀ ਹੈ। ਤੁਸੀਂ ਇਸ ਤਰੀਕੇ ਨਾਲ ਮਸਾਜ ਕਰਿਆ ਕਰੋ, ਸਭ ਤੋਂ ਬੈਸਟ ਮਸਾਜ ਰਿੰਕਲ ਠੀਕ ਕਰਨ ਵਾਸਤੇ।
ਤੇ ਜਾਂ ਜਿਹੜੇ ਮੈਂ ਤੁਹਾਨੂੰ ਫੇਸ ਪੈਕ, ਫੇਸ਼ੀਅਲ ਦੱਸਦੀ ਹਾਂ, ਤੁਹਾਡੇ ਰੰਗ ਨੂੰ ਗੋਰਾ, ਚਮਕਦਾਰ, ਔਰ ਕੁਝ ਪੈਕ ਐਦਾਂ ਦੇ ਨੇ ਤੁਹਾਡੀ ਸਕਿਨ ਨੂੰ ਸ਼ਰਿੰਕ ਕਰਦੇ ਨੇ, ਠੀਕ ਹੈ। ਡੇਲੀ ਦੇਖਿਆ ਕਰੋ ਔਰ ਅਪਲਾਈ ਕਰਿਆ ਕਰੋ ਆਪਣੇ ਚਿਹਰੇ ਤੇ। ਆਹ ਦੇਖੋ, ਇਸ ਤਰੀਕੇ ਨਾਲ ਮਸਾਜ ਕਰਨੀ ਇਸ ਤਰੀਕੇ ਨਾਲ ਦੇਖੋ, ਕਿਉਂਕਿ ਲਾਈਵ ਪ੍ਰੂਫ ਦੱਸਦੀ ਹਾਂ, ਇਹ ਨਹੀਂ ਹੈਗਾ ਕਿ ਤੁਹਾਨੂੰ ਗੱਲਾਂ ਨਾਲ ਦੱਸਦੀ ਹਾਂ, ਕਰਕੇ ਵੀ ਦੱਸਦੀ ਹਾਂ ਲਾਈਵ ਪ੍ਰੂਫ, ਤਾਂ ਜੋ ਤੁਸੀਂ ਜਿਹੜੇ ਮੈਨੂੰ ਦੇਖ ਕੇ ਆਪਣੀ ਵੀ ਮਸਾਜ ਕਰ ਸਕੋ। ਤੁਸੀਂ ਦੇਖ ਸਕਦੇ ਹੋ, ਲੱਗਦਾ ਇਕਤਾਲੀ ਸਾਲ ਦੀ ਏਜ ਵਾਲਾ ਚਿਹਰਾ, ਬਿਲਕੁਲ ਟਾਈਟ, ਬਿਲਕੁਲ ਰਿੰਕਲ ਨਹੀਂ ਹੈਗਾ। ਸ਼ਾਈਨਿੰਗ ਮੇਰੀ ਬਹੁਤ ਹੈ ਚਿਹਰੇ ਦੀ। ਮੈਂ ਕੋਈ ਵੀ ਮੇਕਅਪ ਨਹੀਂ ਕਰਦੀ, ਵਿਦਆਊਟ ਮੇਕਅਪ ਹੁੰਦੀ, ਵਿਦਆਊਟ ਮੇਕਅਪ ਵੀਡੀਓ ਵੀ ਵਿਦਆਊਟ ਮੇਕਅਪ ਹੁੰਦੀ ਮੇਰੀ। ਮੈਨੂੰ ਮੇਕਅਪ ਪਸੰਦ ਹੀ ਨਹੀਂ ਹੈਗਾ, ਠੀਕ ਹੈ। ਮੈਨੂੰ ਇਹ ਹੁੰਦਾ ਨੈਚੁਰਲ ਖੂਬਸੂਰਤੀ ਬਹੁਤ ਵਧੀਆ ਲੱਗਦੀ ਹੈ। ਇਸ ਤਰੀਕੇ ਨਾਲ ਮਸਾਜ ਕਰਨੀ ਹੈ। ਦੇਖੋ ਇੱਦਾਂ, ਦੇਖੋ ਇੱਦਾਂ ਬਲੱਡ ਸਰਕਲ ਤੇਜ਼ ਚੱਲਦਾ ਹੈ ਔਰ ਤੁਹਾਡੀ ਜਿਹੜੀ ਸਕਿਨ ਇੱਕਦਮ ਗਲੋਇੰਗ ਬਿਊਟੀਫੁਲ ਹੋ ਜਾਂਦੀ ਹੈ। ਲਓ ਜੀ, ਦੇਖੋ ਇੰਨਾ ਕੁ ਕੰਮ ਹੁੰਦਾ, ਦਸ ਪੰਦਰਾਂ ਮਿੰਟ ਆਪਣੀ ਤੁਸੀਂ ਦੇ ਸਕਦੇ ਹੋ ਸਰੀਰ ਨੂੰ, ਖਾਸ ਕਰਕੇ ਫੇਸ ਨੂੰ। ਉਹ ਦੇਖੋ, ਇਸ ਤਰੀਕੇ ਨਾਲ ਇਹਦੀ ਵੀ ਮਸਾਜ ਕਰਨੀ ਹੈ। ਜੇ ਤੁਹਾਡੀ ਗਰਦਨ ਤੇ ਐਕਸਟਰਾ ਫੈਟ ਹੈ ਨਾ, ਉਹ ਵੀ ਜਿਹੜਾ ਹਟਣਾ ਸ਼ੁਰੂ ਹੋ ਜਾਏਗਾ। ਕਈ ਵਾਰ ਹੁੰਦਾ ਮੇਰੇ ਭੈਣਾਂ ਦੇ ਇੱਥੇ ਨਾ ਲਾਈਨਾਂ ਬਣ ਜਾਂਦੀਆਂ ਨੇ ਇਸ ਚੀਜ਼ ਤੇ, ਉਹ ਅੱਛੇ ਨਹੀਂ ਲੱਗਦੀਆਂ ਹੈਗੀਆਂ। ਔਰਤ ਦਾ ਖੂਬਸੂਰਤੀ ਦਾ ਜਿਹੜਾ ਰਾਜ ਹੁੰਦਾ, ਲੰਬੀ ਗਰਦਨ ਜਿਹੜੀ ਹੁੰਦੀ ਹੈ ਨਾ, ਔਰਤ ਨੂੰ ਬਹੁਤ ਸੋਹਣੀ ਲੱਗਦੀ ਹੈ। ਸਰਾਈ ਵਰਗੀ ਗਰਦਨ ਹੋਵੇ ਤਾਂ ਬਹੁਤ ਹੀ ਸੋਹਣੀ ਲੱਗਦੀ ਹੈ। ਇਸ ਤਰੀਕੇ ਨਾਲ ਤੁਸੀਂ ਮਸਾਜ ਕਰਨੀ ਹੈ। ਕਰਕੇ ਦੇਖੋ ਤੁਸੀਂ ਪੰਦਰਾਂ ਦਿਨ ਲਗਾਤਾਰ ਅੱਧਾ ਘੰਟਾ ਮਸਾਜ ਕਰੋ ਆਪਣੇ ਸਰੀਰ ਦੀ, ਫਿਰ ਤੁਸੀਂ ਦੇਖਿਓ ਪੰਦਰਾਂ ਦਿਨਾਂ ਬਾਅਦ ਆਪਣੇ ਫੇਸ ਦਾ ਹਾਲ ਕਿੰਨਾ ਸੋਹਣਾ ਹੋਇਆ ਹੋਣਾ। ਤੇ ਲਓ ਜੀ, ਅਗਰ ਮੈਂ ਜ਼ਿਆਦਾ ਕਰਕੇ ਦਿਖਾਣੀ, ਹੁਣ ਮੈਂ ਲਾਵਾਂਗੀ ਟਾਈਮ ਆਪਣੀ ਮਸਾਜ ਨੂੰ, ਤਾਂ ਜੋ ਥੋੜ੍ਹਾ ਮੈਨੂੰ ਅਸਰ ਜਿੰਨਾ ਮੈਂ ਲਾਉਂਦੀ ਹੁੰਦੀ ਹਾਂ। ਅਗਰ ਮੈਂ ਜ਼ਿਆਦਾ ਟਾਈਮ ਕਰਾਂ ਤੇ ਵੀਡੀਓ ਲੰਬੀ ਹੋ ਜਾਏਗੀ, ਤੁਸੀਂ ਵਾਚ ਨਹੀਂ ਕਰਨੀ। ਮੈਂ ਆਪਣੀ ਮਸਾਜ ਕਰਦੀ ਹਾਂ, ਤੁਸੀਂ ਵੀਡੀਓ ਵਾਚ ਕਰਕੇ ਆਪਣੀ ਫਟਾਫਟ ਮਸਾਜ ਕਰਨੀ ਸ਼ੁਰੂ ਕਰ ਦਿਓ। ਚਾਹੇ ਤੁਸੀਂ ਵਰਜਨ ਓਲੀਵ ਆਇਲ ਲੈ ਲਓ, ਇਹ ਲਓਗੇ ਤਾਂ ਸਭ ਤੋਂ ਬੈਸਟ ਹੈ। ਕੋਕੋਨਟ ਵਰਜਨ ਨਾਰੀਅਲ ਆਇਲ ਮੰਗਵਾ ਸਕਦੇ ਹੋ, ਦੇਸੀ ਘਿਓ ਦੀ ਮਸਾਜ ਕਰ ਸਕਦੇ ਹੋ। ਬਹੁਤ ਚੀਜ਼ਾਂ ਨੇ ਮੈਂ ਦੱਸੀਆਂ ਹੋਈਆਂ ਨੇ, ਤੇ ਤੁਸੀਂ ਆਪਣੇ ਮਸਾਜ ਫੇਸ ਦੀ ਕਰ ਸਕਦੇ ਹੋ, ਠੀਕ ਹੈ। ਤੇ ਲਓ ਜੀ, ਫਿਰ ਮਿਲਦੇ ਹਾਂ ਜੀ ਕੱਲ੍ਹ ਨਈ ਵੀਡੀਓ 'ਚ। Bye bye.